ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਸਾਖੀ ਗਊ ਮਹਿਕ ਚਰਾਵਣ ਦੀ ਚੱਲੀ। ਇੱਕ ਦਿਨ ਪਿਤਾ ਨੇ ਆਖਿਆ, ਪੁੱਤਰ ਨਾਨਕ, ਤੂੰ ਆਪਣੇ ਘਰ ਦੀਆਂ ਗਊਆਂ ਮਹੀਆਂ ਚਾਰ ਲਿਆਇਆ ਕਰ। ਅੱਗੇ ਤਾਂ ਨੌਕਰ ਜਾਂਦੇ ਹਨ ਤੇ ਹੁਣ ਤੁਸੀਂ ਆਪ ਜਾਵੋ ਤਾਂ ਅੱਛੀ ਤਰ੍ਹਾਂ ਰਜਾ ਕੇ ਲਿਆਇਆ ਕਰੋ, ਨਾਲੇ ਬਾਹਰ ਫਿਰ ਕੇ ਪ੍ਰਸੰਨ ਰਹੇਗਾ ਅਤੇ ਤੇਰਾ ਮਨ ਪਰਚਿਆ ਰਹੇਗਾ। ਤਾਂ ਸ੍ਰੀ ਗੁਰੂ ਜੀ ਬੋਲੇ, ਹੇ ਪਿਤਾ ਜੀ, ਜੋ ਕੁਛ ਆਪ ਕਹੋਗੇ ਸੋਈ ਮੈਂ ਕਰਾਂਗਾ। ਵੱਡੀ ਸਵੇਰ ਹੋਈ ਤਾਂ ਗੁਰੂ ਜੀ ਉੱਠੇ ਤੇ ਮਾਤਾ ਜੀ ਨੇ ਕੁਛ ਖਾਣੇ ਵਾਸਤੇ ਲੜ ਬੰਨ੍ਹ ਦਿੱਤਾ ਤੇ ਇਸ਼ਨਾਨ ਕਰਵਾਏ ਕਰ ਹੱਥ ਵਿੱਚ ਇੱਕ ਛਟੀ ਦਿੱਤੀ। ਸ੍ਰੀ ਗੁਰੂ ਜੀ ਗਊਆਂ ਮਹੀਆਂ ਦੇ ਰੱਸੇ ਖੋਲ੍ਹ ਕੇ ਬਾਹਰ ਲੈ ਗਏ, ਮਾਨੋ ਸ੍ਰੀ ਕ੍ਰਿਸ਼ਨ ਜੀ ਦੇ ਸਮਾਨ ਬ੍ਰਿਜ ਮੇਂ ਗਊਆਂ ਚਾਰਨੇ ਗਏ ਹਨ ਬਿੰਦਰਾਬਨ ਕੋ। ਆਗੇ ਮਹਾਰਾਜ ਜੀ ਗਊਆਂ ਕੋ ਚਾਰਤੇ ਇੱਕ ਸੁੰਦਰ ਅਸਥਾਨ ਦੇਖ ਕੇ ਇਕਾਂਤ ਬੈਠ ਗਏ ਔਰ ਸਮਾਧੀ ਮੇਂ ਸਥਿਤ ਹੋ ਗਏ। ਸ੍ਰੀ ਪਰਮੇਸ਼ਰ ਜੀ ਦੀ ਬੰਦਗੀ ਮੇਂ ਲਿਵ ਲੀਨ ਹੋਏ ਰਹੇ। ਜੋ ਗਊਆਂ ਮਹੀਆਂ ਮਹਾਰਾਜ ਦੀਆਂ ਚਰਦੀਆਂ ਚਰਦੀਆਂ ਏਕ ਬੜੀ ਸੁੰਦਰ ਪੈਲੀ ਹਰੀ ਪ੍ਰਫੁੱਲਤ ਹੋਈ ਦੇਖ ਕਰ ਉਸਮੇਂ ਜਾਏ ਵੜੀਆਂ। ਸਭ ਚਰ ਕਰ ਰੱਜ ਕੇ ਉਸੀ ਖੇਤ ਵਿਖੇ ਬੈਠ ਰਹੀਆਂ। ਸੰਪੂਰਨ ਖੇਤ ਉਜਾੜ ਕਰ ਇਤਨੇ ਮੇਂ ਖੇਤ ਕਾ ਮਾਲਕ ਆਇਆ। ਦੇਖੇ ਤਾਂ ਖੇਤ ਖਾਏ ਕਰ ਗਊਆਂ ਮਹੀਆਂ ਬੈਠ ਰਹੀਆਂ ਹਨ। ਤਾਂ ਉਸ ਨੇ ਗੁਰੂ ਨਾਨਕ ਜੀ ਨੂੰ ਆਖਿਆ, ਭਾਈ ਤੂੰ ਪਟਵਾਰੀ ਦਾ ਪੁੱਤ ਹੈ ਤਾਂ ਮੇਰੀ ਖੇਤੀ ਸਭ ਉਜਾੜ ਦਿੱਤੀ ਹੈ। ਇਸ ਉਜਾੜੇ ਦੇ ਜਵਾਬ ਕਰ ਤੂੰ ਭਲਾ ਚਰਾਵਾ ਬਣਿਆ ਹੈ। ਗੁਰੂ ਨਾਨਕ ਜੀ ਆਖਿਆ, ਭਾਈ ਤੇਰਾ ਤਾਂ ਕੁਛ ਨਹੀਂ ਉਜੜਿਆ, ਤੂੰ ਕਿਉਂ ਬੋਲਦਾ ਹੈ? ਕਿਆ ਹੋਇਆ ਜੋ ਕਿਸੇ ਪਸ਼ੂ ਨੇ ਮੂੰਹ ਪਾਇਆ, ਖੁਦਾਏ ਇਸੀ ਵਿੱਚ ਬਰਕਤ ਘੱਤ ਸੀ। ਤਾਂ ਉਹ ਚੁੱਪ ਨਾ ਕਰੇ, ਲੱਗਾ ਨਾਨਕ ਜੀ ਨਾਲ ਲੜਨ। ਤਾਂ ਨਾਨਕ ਜੀ ਤੇ ਉਹ ਜ਼ਿਮੀਂਦਾਰ ਦੋਵੇਂ ਝਗੜਦੇ ਝਗੜਦੇ ਰਾਏ ਬੁਲਾਰ ਦੇ ਪਾਸ ਆਏ, ਜੋ ਤਲਵੰਡੀ ਦਾ ਹਾਕਮ ਸੀ। ਤਾਂ ਉਸ ਖੇਤ ਵਾਲੇ ਪੁਕਾਰ ਕੀਤੀ, ਰਾਏ ਜੀ, ਤੇਰੇ ਪਟਵਾਰੀ ਦੇ ਪੁੱਤਰ ਨੇ ਮੇਰਾ ਸਾਰਾ ਖੇਤ ਉਜਾੜ ਦਿੱਤਾ ਹੈ। ਤਾਂ ਪਾਸੋਂ ਲੋਕਾਂ ਆਖਿਆ ਜੋ ਨਾਨਕ ਤਾਂ ਦੀਵਾਨਾ ਹੈ, ਪਰ ਕਾਲੂ ਨੂੰ ਸੱਦੋ। ਤਾਂ ਰਾਏ ਨੇ ਕਾਲੂ ਨੂੰ ਸਦਵਾਇਆ। ਜਦ ਕਾਲੂ ਆਇਆ ਤਾਂ ਰਾਏ ਨੇ ਆਖਿਆ, ਕਾਲੂ ਤੂੰ ਇਸ ਪੁੱਤਰ ਨੂੰ ਸਮਝਾਉਂਦਾ ਨਹੀਂ ਜੋ ਗਰੀਬ ਦਾ ਖੇਤ ਉਜਾੜ ਆਇਆ ਹੈ, ਭਲਾ ਦੀਵਾਨਾ ਕਰ ਛੋੜਿਆ ਹੈ।
ਭਾਈ ਜਾਇਕਰ ਇਸ ਦਾ ਉਜਾੜਾ ਭਰ ਦੇ, ਨਹੀਂ ਤਾਂ ਇਹ ਤੁਰਕ ਹੈ, ਪੁਕਾਰ ਕਰਸੀ। ਤਾਂ ਕਾਲੂ ਆਖਿਆ, ਰਾਏ ਜੀ, ਮੈਂ ਕਿਆ ਕਰਾਂ, ਇਹ ਤਾਂ ਮਸਤਾਨਾ ਹੋਏ ਰਹਿੰਦਾ ਹੈ, ਕੁਛ ਕੰਮ ਨਹੀਂ ਕਰਦਾ। ਤਾਂ ਰਾਏ ਆਖਿਆ, ਕਾਲੂ ਤੂੰ ਜਾ ਕੇ ਉਜਾੜਾ ਭਰ ਦੇ, ਹੋਰ ਮੈਂ ਕੁਛ ਨਹੀਂ ਆਖਦਾ। ਤਾਂ ਨਾਨਕ ਜੀ ਆਖਿਆ, ਰਾਏ ਜੀ, ਤੁਸੀਂ ਕਿਉਂ ਲੜਦੇ ਹੋ? ਉੱਥੇ ਤਾਂ ਇੱਕ ਬੂਟਾ ਵੀ ਨਹੀਂ ਉਜੜਿਆ ਤੇ ਕਿਸੇ ਪਸ਼ੂ ਪੈਰ ਵੀ ਨਹੀਂ ਪਾਇਆ, ਇਹ ਤਾਂ ਐਵੇਂ ਹੀ ਕੂਕਦਾ ਹੈ। ਤਾਂ ਉਹ ਜੱਟ ਬੋਲਿਆ, ਮੇਰਾ ਖੇਤ ਸਭ ਉੱਜੜ ਗਿਆ ਹੈ, ਮੈਂ ਮੁੱਠਾ ਹਾਂ, ਮੇਰਾ ਨਿਆਂ ਕਰੋ, ਉੱਥੇ ਤਾਂ ਇੱਕ ਬੂਟਾ ਵੀ ਨਹੀਂ ਰਿਹਾ। ਤਾਂ ਨਾਨਕ ਜੀ ਆਖਿਆ, ਰਾਏ ਜੀ, ਤੁਸੀਂ ਆਪਣਾ ਆਦਮੀ ਭੇਜ ਦੇਵੋ, ਉੱਥੇ ਤਾਂ ਇੱਕ ਪੱਠਾ ਵੀ ਨਹੀਂ ਟੁਕਿਆ। ਤਾਂ ਰਾਏ ਬੁਲਾਰ ਨੇ ਆਪਣੇ ਪਿਆਂਦੇ ਭੇਜ ਦਿੱਤੇ। ਜਾਂ ਉਹ ਜਾਇਕਰ ਦੇਖਣ ਤਾਂ ਖੇਤੀ ਸਭ ਸਾਬਤ ਖੜ੍ਹੀ ਹੈ, ਇੱਕ ਪੱਠਾ ਵੀ ਨਹੀਂ ਖਾਧਾ ਗਿਆ। ਚੁਫੇਰੇ ਫਿਰ ਕੇ ਵੇਖਿਆ, ਕਿਧਰੇ ਪਸ਼ੂ ਦਾ ਖੋਜ ਵੀ ਨਜ਼ਰ ਨਹੀਂ ਆਇਆ। ਤਾਂ ਉਹ ਜੱਟ ਵੇਖ ਕੇ ਅਚਰਜ ਹੋਇਆ। ਪਿਆਦੇ ਮੁੜ ਆਏ, ਆਖਣ ਲੱਗੇ, ਰਾਏ ਜੀ, ਖੇਤੀ ਤਾਂ ਸਭ ਸਾਬਤ ਖੜ੍ਹੀ ਹੈ, ਇੱਕ ਬੂਟਾ ਵੀ ਨਹੀਂ ਟੁਕਿਆ। ਤਾਂ ਰਾਏ ਬੁਲਾਰ ਨੇ ਖੇਤੀ ਵਾਲੇ ਨੂੰ ਝੂਠਾ ਕੀਤਾ। ਤਾਂ ਸ੍ਰੀ ਗੁਰੂ ਨਾਨਕ ਜੀ ਤੇ ਕਾਲੂ ਦੋਵੇਂ ਘਰ ਨੂੰ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।